ਅੱਜ ਅਸੀਂ ਸਾਰੇ ਇਹ ਸਰਕਾਰ ਤੋਂ ਦੁਖੀ ਹੋਏ ਲੇਬਰ ਯੂਨੀਅਨ ਦੇ ਨਾਲ ਇੱਥੇ ਸਾਰੇ ਇਕੱਠੇ ਹੋਏ ਆ, ਕਿਉਂਕਿ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਅਨਾਜ ਰੁਲੀ ਜਾਂਦਾ। ਦਸ ਬਾਰਾਂ ਦਿਨ ਹੋ ਗਏ ਅਨਾਜ ਸ਼ਹਿਰ 'ਚ ਪਹੁੰਚੇ ਨੂੰ, ਪੰਦਰਾਂ ਹੀ ਹੋ ਗਏ, ਬੋਰੀਆਂ ਭਰੀਆਂ ਪਈਆਂ, ਕੋਈ ਲਿਫਟਿੰਗ ਦਾ ਇਹਨਾਂ ਕੋਲ ਇੰਤਜ਼ਾਮ ਨਹੀਂ। ਇੰਨਾ ਇਹ ਸਰਕਾਰ ਤੋਂ ਦੁਖੀ ਹੋਏ ਪਏ ਆ ਕਿ ਅੰਤ ਦਾ। ਚੋਰ ਜਿਹੜੇ ਆ, ਹੁਣੇ ਹੀ ਚੋਰ ਫੜ ਕੇ ਲਿਆਏ ਸੀ ਵਿਚਾਰੇ ਲੇਬਰ ਵਾਲੇ। ਲੇਬਰ ਵਾਲਿਆਂ ਦੀ ਡਿਊਟੀ ਆ ਵੀ ਉਹਨਾਂ ਜਿੰਨਾ ਚਿਰ ਮਾਲ ਨਹੀਂ ਚੱਕੀਦਾ, ਉਹਨਾਂ ਨੇ ਸੰਭਾਲਣਾ, ਉਹਨਾਂ ਦੀ ਜ਼ਿੰਮੇਵਾਰੀ ਹੈ। ਚੋਰ ਇੱਥੋਂ ਲਈ ਜਾਂਦੇ ਆ। ਜੇ ਕੋਈ ਉੱਤੋਂ ਮੀਂਹ ਆ ਗਿਆ, ਉਹਦੀ ਵਜ੍ਹਾ ਨਾਲ ਨੁਕਸਾਨ ਹੋਇਆ, ਉਹ ਉੱਥੇ ਕਾਟਾ ਲਾ ਲੈਂਦੇ ਆ, ਕੋਈ ਪੰਜ ਰੁਪਏ, ਕੋਈ ਦਸ ਰੁਪਏ, ਕੋਈ ਮਤਲਬ ਇੰਨਾ ਦੁਖੀ ਆ ਵੀ ਛੱਡ ਹੀ ਦੇਗਾ। ਇਸ ਕਰਕੇ ਅਸੀਂ ਲੇਬਰ ਯੂਨੀਅਨ ਦੇ ਨਾਲ, ਇਹਨਾਂ ਗਰੀਬਾਂ ਦੇ ਨਾਲ ਸਾਰੇ ਆੜ੍ਹਤੀਏ ਵੀ ਖੜੇ ਆ। ਔਰ ਸਾਨੂੰ ਇਹ ਦਿਨ ਯਾਦ ਕਰਾਤੇ ਇਹਨਾਂ ਨੇ ਵੀ ਬਾਦਲ ਸਾਹਿਬ ਦਾ ਕੋਈ ਰਾਜ ਹੁੰਦਾ ਸੀ ਤੇ ਇੱਕ ਮਿੰਟ 'ਚ ਉਹ ਇੱਥੇ ਆ ਕੇ ਸਾਰਿਆਂ ਦੀ ਆਪ ਸਾਰ ਲੈਂਦੇ ਸੀ।